ਕਮਾਂਡਰ ਨੇ ਠੀਕ ਆ ਵੀ ਤੁਹਾਡੇ ਆਪਸੀ ਮਤਭੇਦ ਹੋ ਸਕਦੇ ਨੇ ਪਰ ਇਸ ਚੀਜ਼ ਤੇ ਤੁਸੀਂ ਇਕੱਠੇ ਕਿਉਂ ਨਹੀਂ ਹੁੰਦੇਗੇ ਕੀ ਜਿਹੜਾ ਇੱਥੇ ਅੰਦਰ ਦਿਖਾਇਆ ਜਾ ਰਿਹਾ ਹੈ ਇਹ ਜਸਵੰਤ ਸਿੰਘ ਡੀਡੀਪੀ ਸਾਹਿਬ ਨੇ ਨਹੀਂ ਦੇਖਿਆ ਜਾਂ ਜਿਹੜੇ ਹੋਰ ਜਥੇਬੰਦੀਆਂ ਦੇ ਆਗੂ ਨੇ ਜਿਵੇਂ ਚੀਮਾ ਸਾਹਿਬ ਨੇ ਉਹ ਕੱਲ ਸਟੇਜ ਤੇ ਬੋਲ ਰਹੇ ਸੀ ਕਿ ਉਹਨਾਂ ਨੇ ਨਹੀਂ ਦੇਖਿਆ ਜੇ ਨਹੀਂ ਦੇਖਿਆ ਤਾਂ ਆ ਕੇ ਦੇਖਣ ਤੇ ਇਹ ਚੀਜ਼ ਦੀ ਅਕਾਲ ਤਾ ਸਾਬ ਦੇ ਜਥੇਦਾਰ ਨਾਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਇਹ ਚੀਜ਼ ਦਿਖਾਈ ਜਾਵੇ ਇਹ ਕਲੀਅਰ ਕੀਤਾ ਜਾਵੇ ਕਿਉਂਕਿ ਸਾਡੇ ਜਿਹੜੇ ਬੱਚੇ ਆ ਜਿਹੜਾ ਸਾਡਾ ਜੂਤ ਆ ਉਨ੍ਹਾਂ ਦੇ ਵਿੱਚ ਇੱਕ ਦੁਬਧਾ ਪੈਦਾ ਹੁੰਦੀ ਆ ਉਨ੍ਹਾਂ ਦੇ ਵਿੱਚ ਗਲਤ ਸੰਦੇਸ਼ ਜਾਂਦਾ ਹੈ ਸਟੇਜਾਂ ਤੇ ਸਾਨੂੰ ਹੋਰ ਸੁਣਾਇਆ ਜਾਂਦਾ ਹੈ ਅੰਦਰ ਸਾਨੂੰ ਕੁਝ ਹੋਰ ਦਿਖਾਇਆ ਜਾਂਦਾ ਹੈ ਸੋ ਮੇਰੀ ਬੇਨਤੀ ਆ ਵੀ ਅਕਾਲਸਰ ਦੇ ਜਥੇਦਾਰ ਸਾਹਿਬ ਇਸ ਚੀਜ਼ ਦਾ ਸਟੈਂਡ ਲੈਣ ਜਾਨੀ ਹਰਪ੍ਰੀਤ ਸਿੰਘ ਸਟੈਂਡ ਲੈਣ ਜਿਹੜੇ ਕਿ ਜਸਵੰਤ ਸਿੰਘ ਡੀਡੀਪੀਓ ਸਾਹਿਬ ਉਹ ਜੀ ਸਟੈਂਡ ਲੈਣ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਉਹ ਵੀ ਇਸ ਚੀਜ਼ ਤੇ ਸਟੈਂਡ ਲੈਣ ਇਹ ਸਾਰੇ ਰੰਗੇਟਾ ਜਿੱਥੇ ਬੰਦੀਆਂ ਇਕੱਠੀਆਂ ਹੋਣ ਇਕੱਠੀਆਂ ਹੋ ਕੇ ਇਸ ਚੀਜ਼ ਨੂੰ ਕਲੀਅਰ ਕਰਨ ਜਦੋਂ ਇੱਥੇ ਜਿਹੜਾ ਅੰਦਰ ਦਿਖਾਇਆ ਜਾਂਦਾ ਇਹਨੂੰ ਬਦਲਿਆ ਜਾਵੇ ਤੇ ਜਾਂ ਫਿਰ ਜੇ ਇਹ ਸਹੀ ਆ ਤਾਂ ਫਿਰ ਇਸ ਸਟੇਜਾਂ ਤੇ ਬੋਲਣਾ ਬੰਦ ਕਰ ਦਿਓ ਵੀ ਕਲਗੀ ਤੋੜਾ ਬਾਬਾ ਜੀ ਜੀਵਨ ਸਿੰਘ ਜੀ ਨੂੰ ਦਿੱਤਾ ਸੀ ਸੋ ਇਹ ਮੇਰੀਆਂ ਬੇਨਤੀਆਂ ਨੇ ਕਿਉਂਕਿ ਮੈਂ ਹੁਣੇ ਅੰਦਰੋਂ ਦੇਖ ਕੇ ਬਾਹਰ ਨਿਕਲਿਆ ਮਕਾਬੀ ਕੋਸ਼ਿਸ਼ ਦੇ ਅੰਦਰ ਬਦਲਾਇ ਪਰ ਜਿਹੜਾ ਇਤਿਹਾਸ ਉਹ ਪੂਰਾ ਜੋ ਪ੍ਰੋਪਰ ਜਿਹੜਾ ਨਹੀਂ ਦਿਖਾਇਆ ਜਾ ਰਿਹਾ ਕਿਉਂਕਿ ਬਾਬਾ ਭਾਈ ਜਿੱਟਾ ਦਿਖਾਇਆ ਜਾਂਦਾ ਹੈ ਸੀਸ ਲੈ ਕੇ ਆਉਂਦਾ ਦਿੱਲੀ ਤੋਂ ਭਾਈ ਜਿੱਟਾ ਦਿਖਾਇਆ ਜਾਂਦਾ ਬਾਬਾ ਜੀਵਨ ਸਿੰਘ ਤਾਂ ਦਿਖਾਇਆ ਹੀ ਨਹੀਂ ਜਾਂਦਾ ਕਿਉਂਕਿ ਬਾਬਾ ਜੀ ਹੁਸੈਨ ਦਾ ਤਾਂ ਕਿਤੇ ਜ਼ਿਕਰ ਹੀ ਨਹੀਂ ਆਉਂਦਾ ਉਸ ਤੋਂ ਬਾਅਦ ਹਾਲਾਂਕਿ ਬਾਬਾ ਜੀਵਨ ਸਿੰਘ ਜੀ ਕਲਗੀ ਤਰਪਾਸ਼ਾ ਜੀ ਦੇ ਮੁੱਖ ਸਲਾਹਕਾਰ ਸੀ ਜਿਹੜਾ ਵੀ ਉਹ ਕਾਰਜਕਾਰ ਕਰਦੇ ਸੀ ਉਹ ਉਹ ਸਲਾਹ ਪਾਪਾ ਜੀਵਨ ਸਿੰਘ ਦੀ ਸਲਾਹ ਦੇ ਨਾਲ ਕਰਦੇ ਸੀ ਜਦੋਂ ਨਵੇਂ ਪਾਸ਼ਾ ਜੀ ਦੇ ਅਸੀਸ ਦਾ ਸਿਚਕਾਰ ਕੀਤਾ ਤਾਂ ਉਦੋਂ ਅਗਨਪੇਟ ਬਾਬਾ ਜੀਵਨ ਸਿੰਘ ਜੀ ਨੇ ਉਸ ਟਾਈਮ ਦੇ ਵਿੱਚ ਕੀਤਾ ਸੀ ਕਲਗੀ ਤਰਪਾਸ਼ਾ ਗੁਰੂ ਗੋਬਿੰਦ ਮਹਾਰਾਜ ਨੇ ਨਹੀਂ ਕੀਤਾ ਸੀਗਾ ਤੇ ਇਹ ਜਿੱਤਾਂ ਨੇ ਜਿਹੜੀਆਂ ਅੰਦਰ ਦਿਖਾਇਆ ਕੁਝ ਹੋਰ ਜਾਂਦਾ ਇੱਥੇ ਤੇ ਸਟੇਜਾਂ ਤੇ ਕੁਝ ਹੋਰ ਪਹਛਾਇਆ ਜਾਂ ਪਚਾਰਿਆ ਜਾਂਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਆ ਤੁਮੇ ਸਾਹਿਬ ਅਸੀਂ ਮੈਂ ਕੋਸ਼ਿਸ਼ ਕਰੂੰਗਾ ਆਪਣੇ ਤੌਰ ਤੇ ਹੋਰ ਵੀ ਜੱਤ ਭਰਾਤਰੀ ਜੱਥੇਬੰਦੀਆਂ ਨੂੰ ਨਾਲ ਲੈ ਕੇ ਅਸੀਂ ਕੋਸ਼ਿਸ਼ ਕਰਾਂਗੇ ਕਾਲ ਤੋਂ ਜੱਥੇਦਾਰ ਸਾਹਿਬ ਨੂੰ ਇਸ ਚੀਜ਼ ਬਾਰੇ ਜਰੂਰ ਜਾਣੂ ਕਰਾਵਾਂਗੇ ਤਾਂ ਉਹਨਾਂ ਨੂੰ ਮਿਲਾਂਗੇ ਵੀ ਮੈਂ ਪਾਪਾ ਮੀਤ ਸਿੰਘ ਜੀ ਸੋਢੀ ਸਾਹਿਬ ਉਹਨਾਂ ਨਾਲ ਵੀ ਜਾ ਕੇ ਬੈਠ ਕੇ ਗੱਲ ਕਰੂੰਗਾ ਮੇਰੇ ਨਾਲ ਵਿਦਿਆਕ ਭਰਾਈ ਟਰੱਸਟ ਦੇ ਆਪਣਾ ਭਾਈ ਗੁਰਚਰ ਸਿੰਘ ਜੀ ਦਲੇਰ ਸਾਹਿਬ ਜਿਹੜੇ ਕਿ ਜਗਰਾਉਂ ਤੋਂ ਲੁਧਿਆਣਾ ਜ਼ਿਲ੍ਹੇ ਦੇ ਪ੍ਰਧਾਨ ਨੇ ਬਾਬਾ ਜੀ ਉਸ ਨੂੰ ਵਿਦਿਆਕ ਪੁਲਾਈ ਟਰੈਕਟ ਦੇ ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ ਵੀ ਇਹ ਵੀ ਸਰਦਾਰ ਜਸਵੰਤ ਸਿੰਘ ਦੇ ਨਾਲ ਆਪਣੇ ਤੌਰ ਤੇ ਗੱਲ ਕਰਨ ਤੇ ਇਹ ਚੀਜ਼ ਦਾ ਸਟੈਂਡ ਲੈਣ ਇਹ ਚੀਜ਼ ਨੂੰ ਕਲੀਅਰ ਕਰਨ ਤਾਂ ਕਿ ਸਾਡੇ ਸਾਡੇ ਬੱਚੇ ਨੇ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ ਉਹਨਾਂ ਦੇ ਵਿੱਚ ਦੁੱਬਦਾ ਨਾ ਪਵੇ ਕਿਉਂਕਿ ਜਿਨ੍ਹਾਂ ਨੂੰ ਇਤਿਹਾਸ ਬਾਰੇ ਪਤਾ ਜਿਹੜੇ ਇਤਿਹਾਸ ਪੜ੍ਹਦੇ ਆ ਉਹ ਤਾਂ ਇਸ ਚੀਜ਼ ਤੋਂ ਜਾਣੂ ਨੇ ਜਿਹੜੇ ਨਹੀਂ ਪੜ੍ਹਨ ਜਾਣਦੇ ਜਿਨ੍ਹਾਂ ਨੇ ਨਹੀਂ ਵੇਖਿਆ ਜਾਂ ਸੁਣਿਆ ਉਹ ਤਾਂ ਜੋ ਅੰਦਰ ਦੇਖਣਗੇ ਉਹੀ ਗੱਲ ਕਹਿਣਗੇ ਨਾ ਬੀਸ ਕਰਕੇ ਇਹ ਜਿਹੜੀ ਚੀਜ਼ ਆ ਇਹ ਇਸ ਨੂੰ ਕੰਟਰੋਲ ਕੀਤਾ ਜਾਵੇ ਤੇ ਇਸ ਤੇ ਵਿਚਾਰ ਕੀਤੀ ਜਾਵੇ ਅਗਰ ਇਹ ਇਤਿਹਾਸ ਗਲਤ ਆ ਤਾਂ ਇਹ ਬੰਦ ਕੀਤਾ ਜਾਵੇ ਜੇ ਬਾਬਾ ਜੀ ਨੂੰ ਸੰਗ ਵਾਲੀ ਕਲਗੀ ਵਾਲੀ ਗੱਲ ਗਲਤ ਆ ਫਿਰ ਕਾਲ ਦਾ ਸਰ ਦਾ ਜੱਥੇਦਾਰ ਉਹਨੂੰ ਬੈਨ ਕਰੇ ਵੀ ਭਾਈ ਤੁਸੀਂ ਸਟੇ ਕਰਕੇ ਗੱਲ